ਸਰ, ਤੁਹਾਡਾ ਨਾਮ ਔਰ ਕਿਹੜੀ ਤੁਹਾਡੀ ਯੂਨੀਅਨ ਹੈ ਔਰ ਕਿਉਂ ਤੁਸੀਂ ਅੱਜ ਦਫ਼ਤਰ ਇੱਥੇ ਐਗਰੀਕਲਚਰ ਪਹੁੰਚੇ?
Jagtar Singh Dev, Tarn Taran, seed pesticide fertilizer ਆਦਿ ਐਸੋਸੀਏਸ਼ਨ ਤਰਨਤਾਰਨ ਹੈ।
ਜੀ।
ਇਹਦੇ ਸੰਬੰਧ ਵਿੱਚ ਅਸੀਂ ਚੀਫ ਐਗਰੀਕਲਚਰ ਡਿਪਾਰਟਮੈਂਟ ਨੂੰ ਆਪਣਾ ਮੰਗ ਪੱਤਰ ਦੇਣ ਆਏ ਸੀ, ਜੋ ਸੀਡ ਪ੍ਰਤੀ ਸਾਨੂੰ ਆ ਰਹੀਆਂ ਪਰੇਸ਼ਾਨੀਆਂ ਦੇ ਵਿੱਚ ਸਾਡੇ ਲੋਕਲ ਸਾਰੇ ਅਹ, ਜਿਹੜੇ ਹੈਗੇ ਬਲਾਕ ਪੱਧਰ ਤੇ ਸਾਰੇ ਪਤਵੰਤੇ ਸੱਜਣ ਪਹੁੰਚੇ ਨੇ। ਉਸ ਸੰਬੰਧ ਵਿੱਚ ਅਸੀਂ ਬੈਠ ਕੇ ਸਾਰਾ ਆਪਣਾ ਮੰਗ ਪੱਤਰ ਏਡੀਓ ਸਾਹਿਬ ਨੂੰ ਦਿੱਤਾ ਹੈ। ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਇਹੋ ਜਿਹੀ ਕੋਈ ਪਰੇਸ਼ਾਨੀ ਨਹੀਂ ਆਵੇਗੀ, ਠੀਕ ਹੈ। ਬਾਕੀ ਜਿਹੜੀਆਂ ਵੈਰਾਈਟੀਆਂ ਆਲਰੇਡੀ ਬੰਦ ਨੇ ਸਰਕਾਰ ਵੱਲੋਂ, ਅਸੀਂ ਉਹ ਵਿਸ਼ਵਾਸ ਦਿਵਾਇਆ ਵੀ ਅਸੀਂ ਉਹ ਵੀ ਨਹੀਂ ਵੇਚਾਂਗੇ। ਇਹਦੇ ਕੀ ਅਗਲੀ ਕਾਰਵਾਈ ਵਾਸਤੇ ਵੀ ਜਿਹੜੀ ਹੈ ਕਿ ਜੇ ਅਗਰ ਕੋਈ ਸਾਡੀ ਤੇ ਕਾਰਵਾਈ ਹੁੰਦੀ ਹੈ ਤਾਂ ਅਸੀਂ ਫਿਰ ਦੁਬਾਰਾ ਅਸੀਂ ਆਪਣਾ ਚੀਫ ਸਾਹਿਬ ਨੂੰ ਮਿਲ ਸਕਦੇ ਹਾਂ। ਅੱਜ ਹਾਂ, ਇੱਕੀ ਤਰੀਕ ਦੀ ਕਾਲ ਤੇ ਸਾਰਾ ਮਤਲਬ ਜਿਹੜਾ ਜ਼ਿਲ੍ਹਾ ਵਾ ਉਹ ਆਲਰੇਡੀ ਬੰਦ ਹੈ।
ਤੇ
ਦੇਖੋ, ਮੰਗ ਪੱਤਰ ਦੇ ਵਿੱਚ ਤਾਂ ਅਸੀਂ ਆਪਣਾ ਇਹੋ ਚੀਜ਼ ਦੱਸੀ ਹੋਈ ਆ। ਹੁਣ ਸਰਕਾਰ ਨੇ ਅਗਲਾ ਕੀ ਫੈਸਲਾ ਲੈਣਾ ਉਹ ਸਰਕਾਰ ਤੇ ਹੈ। ਤੇ ਦੇਖੋ, ਰੇਟ ਦੇ ਜੋ ਡਿਪਾਰਟਮੈਂਟ ਉੱਪਰੋਂ ਆਉਂਦਾ, ਵੇਖੋ ਠੀਕ ਹੈ, ਲੋਕਲ ਸਟਾਫ ਨਾਲ ਹੋਣਾ ਚਾਹੀਦਾ ਹੈ ਨਾ। ਹਰ ਵੈਰਾਈਟੀ ਬਾਰੇ, ਹਰ ਕੁਆਲਿਟੀ ਬਾਰੇ ਪਤਾ ਹੈ ਵੀ ਡੀਲਰ ਕਿੱਦਾਂ ਦਾ ਕੰਮ ਕਰਦਾ। ਜਦੋਂ ਅਦਰ ਕੋਈ ਇਹੋ ਜਿਹੀ ਕੋਈ ਚੀਜ਼ ਲੈ ਕੇ ਜੀ ਸੀਡ ਆਫ ਜਿਹੜਾ ਵਾ ਰਿਕਮੈਂਡੇਸ਼ਨ ਨਹੀਂ ਆ, ਰਿਕਮੈਂਡੇਸ਼ਨ ਸੀਡ ਜਿਹੜੇ ਅਸੀਂ ਉਹ ਵੇਚਦੇ, ਦੂਜੇ ਦੇ ਵੇਚਦੇ ਹੀ ਨਹੀਂ ਆਲਰੇਡੀ। ਤੇ ਸਾਡੇ ਉਹ ਵੈਰਾਈਟੀਆਂ ਪਹਿਲੀ ਗੱਲ ਤੇ ਹੈ ਹੀ ਨਹੀਂ ਹੈ, ਠੀਕ ਹੈ। ਹਾਈਬ੍ਰਿਡ ਸਰਕਾਰ ਨੇ ਡੀ ਨੋਟੀਫਾਈ ਕੀਤਾ, ਅਸੀਂ ਵੇਚ ਹੀ ਨਹੀਂ ਰਹੇ।
ਜੀ, ਤੇ ਜੇ ਅਗਰ ਤੁਸੀਂ ਨਹੀਂ ਵੇਚਦੇ, ਉਹਦੇ ਬਾਵਜੂਦ ਵੀ ਦੁਕਾਨਾਂ ਤੇ ਕਿਉਂ?
ਦੇਖੋ, ਉਹ ਆਲਰੇਡੀ ਚੈਕਿੰਗ ਕਰ ਰਹੇ ਆ, ਪਰ ਠੀਕ ਕਰਨ, ਪਰ ਸਾਡੇ ਕੋਲ ਹੈ ਹੀ ਕੁਛ ਨਹੀਂ। ਪਰ ਉਸ ਤੋਂ ਬਾਅਦ ਪਰੇਸ਼ਾਨ ਕਰਨਾ ਉਹ ਸਹੀ ਨਹੀਂ ਹੈ।
ਤੁਹਾਡਾ ਕਹਿਣ ਦਾ ਮਤਲਬ ਕਿ ਲੋਕਲ ਜਿਹੜਾ ਸਟਾਫ ਹੋਣਾ ਚਾਹੀਦਾ ਨਾਲ?
ਜੀ ਬਿਲਕੁਲ।
ਤੇ ਉਹ ਨਹੀਂ ਆਉਂਦਾ?
ਉਹ ਨਹੀਂ ਆਉਂਦਾ।
ਤੁਹਾਡਾ ਨਾਮ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਹੈ।
Sir, union?
Block Khadur Sahib ਤੋਂ ਜੀ, ਮੈਂ ਪ੍ਰਧਾਨ ਆ ਪੀਐਫਪੀਐਸ ਐਸੋਸੀਏਸ਼ਨ ਦਾ।
ਜੀ।
ਤੇ ਅੱਜ ਅਸੀਂ, ਬਾਕੀ ਤੁਹਾਨੂੰ ਸਾਡੇ ਬੁਲਾਰਿਆਂ ਨੇ ਦੱਸ ਹੀ ਦਿੱਤਾ ਹੈਗਾ ਕਿ ਅਸੀਂ ਅੱਜ ਪੰਜਾਬ ਦੇ ਵਿੱਚ ਜਿਹੜੇ ਦੋ ਜ਼ਿਲ੍ਹੇ ਬੰਦ ਕੀਤੇ ਗਏ ਖਾਦਾਂ, ਦਵਾਈਆਂ ਤੇ ਬੀਜ ਵਾਲੇ, ਉਹਨਾਂ ਦੇ ਵਿੱਚ ਅੰਮ੍ਰਿਤਸਰ ਤੇ ਤਰਨਤਾਰਨ ਜ਼ਿਲ੍ਹਾ ਸ਼ਾਮਲ ਹੈ। ਤੇ ਅਸੀਂ ਵੀ ਅੱਜ ਤਰਨਤਾਰਨ ਬੰਦ ਦੀ ਕਾਲ ਦਿੱਤੀ ਸੀ, ਜੋ ਬਿਲਕੁਲ ਸਫਲ ਰਹੀ ਆ। ਤੇ ਅਸੀਂ ਅੱਜ ਸਾਰੇ ਇੱਥੇ ਚੀਫ ਐਗਰੀਕਲਚਰ ਅਫਸਰ ਤਰਨਤਾਰਨ ਨੂੰ ਮੈਮੋਰੰਡਮ ਦੇਣ ਆਏ ਸੀਗੇ। ਉਹਦੇ ਸਬੰਧ ਵਿੱਚ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ।
ਸਰ, ਕੀ ਵਿਸ਼ਵਾਸ ਦਵਾਇਆ ਗਿਆ?
ਵਿਸ਼ਵਾਸ ਬਹੁਤ ਵਧੀਆ ਮਾਹੌਲ 'ਚ ਗੱਲ ਹੋਈ ਹੈ ਜੀ। ਉਹਨਾਂ ਨੇ ਕਿਹਾ ਨਜਾਇਜ਼ ਕਿਸੇ ਨੂੰ, ਜੋ ਸੰਬੰਧਿਤ ਅਧਿਕਾਰੀ ਨੇ ਸਾਡੇ ਕੋਲ ਮੈਮੋਰੰਡਮ ਲਿਆ, ਉਹਨਾਂ ਕਿਹਾ ਵੀ ਬਿਲਕੁਲ ਨਜਾਇਜ਼ ਤੌਰ ਤੇ ਕਿਸੇ ਅਧਿਕਾਰੀ ਨੂੰ ਅਹ ਜਿਹੜਾ ਅਧਿਕਾਰੀ ਉਹ ਕਿਸੇ ਨੂੰ ਤੰਗ ਨਹੀਂ ਕਰਨਗੇ। ਤੇ ਅਸੀਂ ਉਹਨਾਂ ਤੋਂ ਵਿਸ਼ਵਾਸ ਦੇ ਨਾਲ ਹੀ ਬਾਹਰ ਆਏ ਆ ਔਰ ਫਿਰ ਵੀ ਜੇ ਕੋਈ ਗੱਲਬਾਤ ਹੋਏਗੀ ਤੇ ਯੂਨੀਅਨ ਤੌਰ ਤੇ ਜੋ ਵੀ ਫੈਸਲਾ ਸਾਡੀ ਜ਼ਿਲ੍ਹੇ ਦੀ ਲੈਵਲ ਦੀ ਮੀਟਿੰਗ ਦੇ ਵਿੱਚ ਲਿਆ ਜਾਊਗਾ, ਉਹਦੇ ਵਿੱਚ ਅਸੀਂ ਆਪਣਾ ਫੈਸਲਾ ਲਵਾਂਗੇ।
ਅੱਜ ਦੁਕਾਨਾਂ ਬੰਦ ਰੱਖੀਆਂ ਗਈਆਂ ਨੇ?
ਬਿਲਕੁਲ ਬੰਦ ਹੈ ਜੀ, ਪੂਰਾ ਤਰਨਤਾਰਨ ਜ਼ਿਲ੍ਹਾ, ਇੱਥੋਂ ਤੱਕ ਕਿ ਸਾਨੂੰ ਅੰਮ੍ਰਿਤਸਰ ਤੋਂ ਵੀ ਰਿਪੋਰਟਾਂ ਆਈਆਂ, ਪੂਰਾ ਅੰਮ੍ਰਿਤਸਰ ਜ਼ਿਲ੍ਹਾ ਵੀ ਬੰਦ ਹੈ ਜੀ। ਸਰ, ਨਕਲੀ ਦਵਾਈ ਨਹੀਂ ਹੁੰਦੀ। ਇੱਥੇ ਥੋੜਾ ਜਿਹਾ ਮੈਂ ਮੈਂਸ਼ਨ ਕਰ ਦਿਆਂ, ਜੇ ਕੋਈ ਮੰਨ ਲਓ ਪੰਜਾਹ ਪਰਸੈਂਟ ਕੋਈ ਤੱਤ ਹੈਗਾ ਵਾ, ਜੇ ਉਹਦਾ ਕੋਈ ਅਠਤਾਲੀ ਆ ਗਿਆ ਜਾਂ ਬਵੰਜਾ ਆ ਗਿਆ, ਉਹਨੂੰ ਨਕਲੀ ਨਹੀਂ ਕਿਹਾ ਜਾ ਸਕਦਾ। ਉਹਦੇ ਕਰਕੇ ਸਾਨੂੰ ਪਰੇਸ਼ਾਨੀ ਇਹੋ ਹੀ ਅੱਜ ਕਰਨੀ ਸੀ, ਜਿਹੜਾ ਹੱਲ ਲੈਣਾ ਹੈ ਜਾਂ ਇਨਸਾਫ ਲੈਣਾ ਹੈ ਕਿ ਸਾਨੂੰ ਨਕਲੀ ਕਹਿ ਕੇ, ਰੇਡ ਕਹਿ ਕੇ, ਛਾਪਾ ਕਹਿ ਕੇ ਬਦਨਾਮ ਨਾ ਕੀਤਾ ਜਾਵੇ। ਅਸੀਂ ਵੀ ਇੱਜ਼ਤਦਾਰ ਬੰਦੇ ਆ, ਸਾਡੀ ਸਮਾਜ ਦੇ ਵਿੱਚ ਵੀ ਕੋਈ ਰੈਪੂਟੇਸ਼ਨ ਹੈਗੀ ਹੈ, ਰਿਸ਼ਤੇਦਾਰਾਂ ਵਾਲੇ ਆ। ਇਸੇ ਕਰਕੇ ਨਕਲੀ ਨਾ ਕਿਹਾ ਜਾਵੇ, ਸਬ ਸਟੈਂਡਰਡ ਕਿਹਾ ਜਾਵੇ ਤਾਂ ਕੋਈ ਗੱਲ ਨਹੀਂ, ਉਹ ਤੇ ਉਹਦੀ ਗਾਂਹ ਅਪੀਲ ਪੈ ਜਾਂਦੀ ਹੈ, ਰੀਟੈਸਟ ਹੋ ਜਾਂਦਾ ਵਾ। ਨਕਲੀ ਤੇ ਉਹਦੇ 'ਚ ਸਾਡਾ ਅਸਰ ਮਾੜਾ ਪੈਂਦਾ।
ਤੇ ਸਰ, ਜਿਹੜਾ ਇਹ ਕਰੇਗਾ?
ਦੇਖੋ ਜੀ, ਜਿੱਦਾਂ ਸਾਨੂੰ ਅੱਜ ਅਧਿਕਾਰੀਆਂ ਨੇ ਵਿਸ਼ਵਾਸ ਦਿਵਾਇਆ, ਅਮ ਬਹੁਤ ਵਧੀਆ ਤਰੀਕੇ ਨਾਲ ਗੱਲ ਹੋਈ। ਜਿੱਦਾਂ ਮੈਂ ਪਹਿਲਾਂ ਦੱਸਿਆ ਵਾ, ਮੇਰੇ ਹਿਸਾਬ ਨਾਲ ਕੋਈ ਪਰੇਸ਼ਾਨੀ ਆਉਣੀ ਨਹੀਂ ਚਾਹੀਦੀ। ਅਸੀਂ ਵੀ ਜ਼ਿਲ੍ਹੇ ਲੈਵਲ ਤੇ, ਬਲਾਕ ਲੈਵਲ ਤੇ ਫੈਸਲਾ ਕੀਤਾ ਕਿ ਸਰਕਾਰ ਦੀ ਹਦਾਇਤਾਂ ਮੁਤਾਬਿਕ ਚੱਲਾਂਗੇ। ਕੋਈ ਜਿਹੜਾ ਇਹਨਾਂ ਨੇ ਜਿਹੜੀ ਖਾਦਾਂ ਦਵਾਈਆਂ ਤੇ ਜੋ ਵੀ ਬੀਜ ਤੇ ਇਹਨਾਂ ਪਾਬੰਦੀ ਲਾਈ ਹੋਈ, ਨਹੀਂ ਵੇਚਾਂਗੇ।
ਨਾਮ ਔਰ ਯੂਨੀਅਨ ਦਾ ਨਾਮ?
ਮੇਰਾ ਨਾਮ ਪ੍ਰਿਥੀਪਾਲ ਸਿੰਘ ਪੀਐਸਪੀਐਫ ਐਸੋਸੀਏਸ਼ਨ ਤਰਨਤਾਰਨ ਤੇ ਬਲਾਕ ਸਾਰਾ ਅ, ਤਰਨਤਾਰਨ ਬਲਾਕ, ਸਾਰਾ ਡਿਸਟ੍ਰਿਕਟ ਤਰਨਤਾਰਨ, ਜਿਹੜੇ ਕਿ ਨਾਲ ਮਿਲ ਕੇ ਅਸੀਂ ਅੱਜ ਚੀਫ ਐਗਰੀਕਲਚਰ ਅਫਸਰ ਤਰਨਤਾਰਨ ਨੂੰ ਆਪਣਾ ਮੈਮੋਰੰਡਮ ਦੇਣ ਵਾਸਤੇ ਆਏ ਆ ਕਿ ਸਾਡਾ ਸਾਡੀਆਂ ਮੰਗਾਂ ਜਿਹੜੀਆਂ ਉਹ ਇਹ ਕਿ ਜਿਹੜੀਆਂ ਟੀਮਾਂ ਬਣਾਈਆਂ ਗਈਆਂ ਪੰਜਾਬ ਸਰਕਾਰ ਵੱਲੋਂ, ਉਹ ਡੀਲਰਾਂ ਨੂੰ ਤੰਗ ਕੀਤਾ ਜਾ ਰਿਹਾ ਵਾ ਔਰ ਡੀਲਰਾਂ ਨੂੰ ਪਰੇਸ਼ਾਨੀ ਹੁੰਦੀ ਹੈ ਇਸ ਗੱਲ ਤੇ ਕਿ ਜਦੋਂ ਸਿਰਫ ਇੱਕ ਵੈਰਾਈਟੀ ਪੂਸਾ ਚੁਤਾਲੀ ਜਾਂ ਜਿਹੜੀ ਵੈਰਾਈਟੀ ਹੋਰ ਬੰਦ ਕੀਤੀ ਗਈ ਹੈ, ਉਹਨੂੰ ਲੱਭਣ ਵਾਸਤੇ ਆਉਂਦੇ ਆ, ਉਹਦੇ ਅਗੇਂਸਟ ਹੋਰ ਵੀ ਬਹੁਤ ਸਾਰੀਆਂ ਮੁਸ਼ਕਲਾਂ ਸਾਹਮਣੇ ਆਉਂਦੀਆਂ ਕਿ ਆਹ ਕੀ ਆ, ਆਹ ਕੀ ਆ, ਦੁਕਾਨ ਤੇ ਕੀ ਰੱਖਿਆ ਵਾ, ਕਿਸ ਤਰ੍ਹਾਂ ਰੱਖਿਆ ਵਾ।
ਜੀ।
ਪਰੇਸ਼ਾਨੀ ਬਹੁਤ ਜ਼ਿਆਦਾ ਝੱਲਣੀ ਪੈ ਰਹੀ ਹੈ, ਜਦ ਕਿ ਇੱਕ ਇੱਕੋ ਇੱਕ ਐਸੋਸੀਏਸ਼ਨ ਆ ਜਿਹਦੇ ਉੱਤੇ ਇੰਨੀ ਪਰੇਸ਼ਾਨੀ ਆਉਂਦੀ ਹੈ। ਬਾਕੀ ਹੋਰ ਵੀ ਦੁਕਾਨਾਂ ਸਾਰੀਆਂ ਅੱਡੇ ਦੇ ਵਿੱਚ ਹੈਗੀਆਂ ਵਾ ਜਾਂ ਸਾਰੇ ਅੱਡਿਆਂ ਦੇ ਵਿੱਚ ਹੈਗੀਆਂ, ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ।
ਤੁਸੀਂ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ, ਸਾਨੂੰ ਸਹੀ ਸਲਾਮਤ ਕੰਮ ਕੀਤਾ ਜਾਵੇ। ਜਿਹੜੀ ਵੀ ਵੈਰਾਈਟੀ ਗਵਰਨਮੈਂਟ ਨੇ ਬੰਦ ਕੀਤੀ ਗਈ ਹੈ, ਉਹ ਅਸੀਂ ਨਹੀਂ ਵੇਚਾਂਗੇ ਔਰ ਨਹੀਂ ਰੱਖਾਂਗੇ ਆਪਣੇ ਕੋਲ।
ਤੇ ਸਰ, ਇਹ ਦੁਕਾਨਾਂ ਬੰਦ ਰੱਖੀਆਂ ਗਈਆਂ?
ਅੱਜ ਦੁਕਾਨਾਂ ਤਰਨ ਤਾਰਨ ਤੇ ਹੋਰ ਬਲਾਕ ਸਾਰੇ ਜਿੰਨੇ ਵੀ ਸਾਡੇ ਆ, ਝਬਾਲ ਆ, ਭਿੱਖੀਵਿੰਡ ਆ, ਖਡੂਰ ਸਾਹਿਬ ਆ ਜਾਂ ਹੋਰ ਵੀ ਜਿੰਨੇ ਵੀ ਬਲਾਕ ਆ, ਨੌਸ਼ਹਿਰਾ ਵਾ, ਇਹ ਸਾਰੇ ਬੰਦ ਕੀਤੇ ਗਏ।
ਤੇ ਸਰ, ਅਗਰ ਇਹਦੇ ਬਾਵਜੂਦ ਵੀ ਕੋਈ ਪਰੇਸ਼ਾਨੀ ਆਵੇ ਤਾਂ ਫਿਰ ਕੀ ਅਗਲਾ ਐਕਸ਼ਨ ਹੈ?
ਇਹਦੇ ਗੱਲ ਪਰੇਸ਼ਾਨੀ ਆਵੇ ਤੇ ਫਿਰ ਸਾਰੇ ਮੀਟਿੰਗ ਕਰਕੇ ਫੈ- ਜੋ ਵੀ ਫੈਸਲਾ ਲਿਆ ਜਾਊਗਾ ਅਗਲੇ ਬੰਦ ਬਾਰੇ, ਅਗਲੇਰੀ ਬੰਦ ਬਾਰੇ, ਫਿਰ ਅੱਗੇ ਉਹਦੇ ਤੇ ਅਹ, ਕੀਤਾ ਜਾਊਗਾ।